ਭਾਰਤ ਵੱਲੋਂ ਪਾਕਿਸਤਾਨ ਵਾਲੇ ਪਾਸੇ ਵਗਦੇ ਦਰਿਆਵਾਂ 'ਚ ਪਾਣੀ ਛੱਡਣ ਤੋਂ ਬਾਅਦ ਪਾਕਿਸਤਾਨ 'ਚੋਂ ਇਤਲਾਹਾਂ ਆ ਰਹੀਆਂ ਨੇ ਕਿ ਡੇਢ ਲੱਖ ਲੋਕ ਨੇ ਜਿਹੜੇ ਉਹ ਹੜ੍ਹ ਕੋਲੋਂ ਆਪਣੇ ਘਰ-ਬਾਰ ਛੱਡ ਕੇ ਦੂਸਰੀ ਥਾਵਾਂ ਤੇ ਅਪੜਾਏ ਗਏ ਨੇ। ਪਾਕਿਸਤਾਨ ਤੋਂ ਨੈਸ਼ਨਲ ਡਿਜ਼ਾਸਟਰ ਮੈਨੇਜਮੈਂਟ ਅਥਾਰਟੀ, ਇਹ ਇੱਕ ਮਹਿਕਮਾ ਹੈ ਜਿਨੇ ਇਤਲਾਹ ਦਿੱਤੀ ਹੈ ਕਿ ਸਭ ਤੋਂ ਬਹੁਤੇ ਲੋਕਾਂ ਨੂੰ ਘਰ-ਬਾਰ ਛਡਾ ਕੇ ਦੂਸਰੇ ਥਾਂ ਅਪੜਾਉਣ ਦਾ ਕੰਮ ਹੈ ਜਿਹੜਾ ਉਹ ਬਹਾਵਲ ਨਗਰ ਜ਼ਿਲ੍ਹੇ 'ਚ ਕੀਤਾ ਗਿਆ ਹੈ, ਜਿਹੜਾ ਸਤਲੁਜ ਦਰਿਆ ਦੇ ਕੰਢੇ ਵਸਦਾ ਹੈ ਔਰ ਉੱਥੇ ਹੜ੍ਹ ਆ ਗਿਆ ਹੈ ਔਰ ਪਿੰਡਾਂ ਦੇ ਪਿੰਡ ਨੇ ਜਿਹੜੇ ਉਹ ਡੁੱਬ ਗਏ ਨੇ। ਨੱਬੇ ਹਜ਼ਾਰ ਲੋਕਾਂ ਨੇ ਇੱਥੋਂ ਦੂਸਰੇ ਥਾਵਾਂ ਤੇ ਜਾ ਕੇ ਪਨਾਹ ਲਈ ਹੈ ਔਰ ਆਪਣੇ ਘਰ-ਬਾਰ ਛੱਡੇ ਨੇ ਤਾਂ ਜੇ ਉਹ ਮੌਤ ਤੋਂ ਬਚ ਸਕਣ। ਜਦਕਿ ਐਨ ਡੀ ਐਮ ਏ ਵੱਲੋਂ ਇਹ ਵੀ ਦੱਸਿਆ ਗਿਆ ਕਿ ਕੁੱਲ ਡੇਢ ਲੱਖ ਲੋਕ ਨੇ ਜਿਹੜੇ ਉਹਨਾਂ ਨੇ ਆਪਣੇ ਘਰ-ਬਾਰ ਛੱਡੇ ਨੇ ਉਦੋਂ ਜਦੋਂ ਭਾਰਤ ਵੱਲੋਂ ਦਰਿਆਵਾਂ 'ਚ ਪਾਣੀ ਛੱਡਿਆ ਗਿਆ ਹੈ। ਭਾਰਤ ਵੱਲੋਂ ਪਾਕਿਸਤਾਨ ਨੂੰ ਇਤਲਾਹ ਦਿੱਤੀ ਗਈ ਸੀਗੀ ਕਿ ਉਹ ਦਰਿਆਵਾਂ 'ਚ ਪਾਣੀ ਛੱਡਣ ਲੱਗਾ ਹੈ। ਸਤਲੁਜ ਦਰਿਆ ਤੋਂ ਬਾਅਦ ਹੁਣ ਕਈ ਵਰ੍ਹਿਆਂ ਬਾਅਦ ਰਾਵੀ ਦਰਿਆ ਹੈ ਜਿਹੜਾ ਉਹ ਵੀ ਉਬਲ ਪਿਆ ਔਰ ਪਿਫੜ ਗਿਆ ਹੈ। ਰਾਵੀ ਦਰਿਆ ਦੇ ਵਿੱਚ ਹੜ੍ਹ ਹੈ ਜਿਹੜਾ ਉਹ ਉੱਚੇ ਦਰਜੇ ਦਾ ਹੈ ਔਰ ਇਹ ਹੜ੍ਹ ਹੈ ਜਿਹੜਾ ਇਸ ਵੇਲੇ ਗੁਜਰਾਂਵਾਲੇ ਸ਼ਹਿਰ ਚੋਂ ਲੰਘ ਰਿਹਾ ਹੈ। ਗੁਜਰਾਂਵਾਲੇ ਸ਼ਹਿਰ ਦੇ ਉਹ ਸਾਰੇ ਇਲਾਕੇ ਜਿਹੜੇ ਰਾਵੀ ਦਰਿਆ ਦੇ ਕੰਢਿਆਂ ਦੇ ਨਾਲ ਜੁੜਦੇ ਨੇ, ਉੱਥੇ ਇਸ ਵੇਲੇ ਸਾਇਰਨ ਵਜਾਏ ਜਾ ਰਹੇ ਨੇ, ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਔਰ ਲੋਕਾਂ ਨੂੰ ਆਪਣੇ ਘਰ-ਬਾਰ ਛੱਡ ਕੇ ਮਹਿਫੂਜ਼ ਥਾਵਾਂ ਨੇ ਜਿਹੜੀਆਂ ਉੱਥੇ ਅਪੜਨ ਵਾਸਤੇ ਆਖਿਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਵੀ ਇਹ ਅਲਰਟ ਆਖਿਆ ਗਿਆ ਸੀਗਾ ਕਿ ਇਸ ਇਲਾਕੇ ਦੇ ਲੋਕ ਨੇ ਜਿਹੜੇ ਉਹ ਆਪਣੇ ਘਰ-ਬਾਰ ਛੱਡ ਕੇ ਮਾਲ ਡੰਗਰ ਲੈ ਕੇ ਵੇਲੇ ਨਾਲ ਇੱਥੋਂ ਨਿਕਲ ਸਕਣ, ਪਰ ਹੁਣ ਜਦੋਂ ਉੱਚੇ ਦਰਜੇ ਦਾ ਇਹ ਹੜ੍ਹ ਬੇਕਾਬੂ ਹੋਇਆ ਹੈ ਔਰ ਪਿੰਡਾਂ ਦੇ ਵਿੱਚ ਪਾਣੀਆਂ ਦੇ ਕਹਿ ਲਵੋ ਕਿ ਉੱਚੇ ਦਰਜੇ ਦੇ ਜਿਹੜੇ ਛੱਪੜ ਨੇ ਉਹ ਬਣ ਗਏ ਨੇ, ਰੋੜ ਨੇ ਜਿਹੜੇ ਉਹ ਆ ਗਏ ਨੇ, ਹੁਣ ਸਾਇਰਨ ਵਜਾ ਕੇ ਲੋਕਾਂ ਨੂੰ ਇਸ ਇਲਾਕੇ ਚੋਂ ਨਿਕਲਣ ਲਈ ਆਖਿਆ ਜਾ ਰਿਹਾ ਹੈ।